ਕਮਾਓ ਭਾਜੀ, ਸਾਰਾ ਬਾਰਡਰ ਸੁੰਜਾ ਪਿਆ ਵਾ।
ਸਭ ਤੋਂ ਜਾਂ ਸਾਨੂੰ ਸਾਨੂੰ ਪਿੱਛੇ ਸੁੱਟਣ ਨਾਲ ਕੀ ਹੋਇਆ ਵਾ ਵੀ ਸਾਨੂੰ ਪਿੱਛੇ ਸੁੱਟਤਾ ਬਿਲਕੁਲ।
ਹਾਂਜੀ,
ਸਾਡੇ ਪੰਜਾਬ ਦੇ ਵਿੱਚ ਸਾਡਾ ਯਾਨੀ ਕਿ ਜਿਹੜਾ Attari ਬਾਰਡਰ ਬਿਲਕੁਲ ਜ਼ੀਰੋ ਕਰਤਾ।
ਹੂੰ
ਦੋਵਾਂ ਤਿੰਨਾਂ ਗੱਲਾਂ ਨੇ ਸਾਡਾ Attari ਬਾਰਡਰ ਜ਼ੀਰੋ ਕਰਤਾ।
ਚੌਦਾਂ ਸੌ ਕੁੱਲੀ ਆ ਤੇ ਉਹਨਾਂ ਦੇ ਨਾਲ ਕਿੰਨੇ ਜੀ ਜੁੜੇ ਹੋਣਗੇ?
ਲੋਕ ਆਉਂਦੇ ਜਾਂਦੇ ਸੀ, ਲਾਗੇ ਸਾਡੇ ਕੋਈ ਢਾਬੇ ਆ, ਸਾਡਾ ਕਾਰੋਬਾਰ ਆ, ਜਾਂ ਕੋਈ ਜਿੱਦਾਂ ਛੋਟੇ ਤੋਂ ਛੋਟਾ ਵਪਾਰੀ ਵੀ ਰੋਟੀ ਖਾਂਦਾ ਸੀ, ਆਪਣਾ ਕੰਮ ਮਾੜਾ ਮੋਟਾ ਕਰਕੇ ਗੁਜ਼ਾਰਾ ਕਰਦਾ ਸੀ।
ਹੂੰ
ਹੁਣ ਉਹ ਚੀਜ਼ 'ਚ ਕਮੀ ਨਜ਼ਰ ਆਉਣੀ ਦੀ ਤੁਹਾਨੂੰ ਨਜ਼ਰ ਆਉਂਦਾ ਵੀ ਸੁਨਸਾਨ ਬਿਲਕੁਲ ਖਾਲੀ ਪਿਆ ਹੋਇਆ ਬਾਰਡਰ।
ਵਾਘਾ ਬਾਰਡਰ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਰਿਸ਼ਤਿਆਂ ਦੀ ਕੜਵਾਹਟ ਆਈ ਹੈ, ਜਿਹੜੇ ਦੋਵਾਂ ਰਿਸ਼ਤਿਆਂ ਦੇ ਦੋਵਾਂ ਦੇਸ਼ਾਂ ਦੇ ਰਿਸ਼ਤੇ ਜਿਹੜੇ ਆ ਉਹਨਾਂ 'ਚ ਤਣਾਅ ਦੇ ਕਾਰਨ ਜਿਹੜਾ ਮਾਹੌਲ ਆ ਕਿਤੇ ਨਾ ਕਿਤੇ ਜਿਹੜਾ ਵਾ ਉਹ Attari ਤੇ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਸੁਸਤ ਵੀ ਆ। ਸਰਮਣੀ ਹੁੰਦੀ ਆ ਬੇਸ਼ੱਕ ਉੱਥੇ ਦੋਵਾਂ ਦੇਸ਼ਾਂ ਦੇ ਗੇਟ ਨਹੀਂ ਖੁੱਲ੍ਹਦੇ, ਦੋਵਾਂ ਦੇਸ਼ਾਂ ਦੇ ਵਪਾਰ ਜਾਂ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ 'ਚ ਜ਼ਰੂਰ ਕੜਵਾਹਟ ਆਈ ਆ, ਪਰ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਵੀ ਜਿਹੜੇ ਲੋਕ ਦੂਰੋਂ ਟੂਰਿਸਟ ਪਹੁੰਚਦੇ ਆ ਕਿਤੇ ਨਾ ਕਿਤੇ ਉਹ ਹਲੇ ਵੀ ਆ ਰਹੇ ਆ। ਇੱਥੇ ਕੁਝ ਲੋਕਲ ਲੋਕ ਮੇਰੇ ਨਾਲ ਮੌਜੂਦ ਆ ਜਿਹੜੇ ਇੱਥੇ ਕਾਰੋਬਾਰ ਕਰਦੇ ਆ ਜਾਂ ਇੱਥੇ ਜਿਹੜੇ ਦੁਕਾਨਦਾਰ ਆ ਜਾਂ ਜਿਹੜੇ ਹੋਰ ਇੱਥੇ ਰੋਜ਼ਗਾਰ ਜੁੜੇ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦੇ ਕੀ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਵੀਰ ਜੀ ਪ੍ਰਗਟ ਸਿੰਘ।
ਪ੍ਰਗਟ ਜੀ, ਜਿਸ ਜਿਸ ਤਰੀਕੇ ਨਾਲ ਸਾਡੇ ਦੇਸ਼ ਦੇ ਨਾਗਰਿਕਾਂ ਨਾਲ ਇੱਕ ਹਮਲਾ ਹੋਇਆ, ਉਹਨਾਂ ਨੂੰ ਉਹਨਾਂ ਦੀ ਮੌਤ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੀਰ ਜੀ ਹੋਇਆ ਤਾਂ ਬੜਾ ਮਾੜਾ ਵਾ, ਚਲੋ ਉਹ ਚੰਗਾ ਨਹੀਂ ਹੋਇਆ, ਚੰਗਾ ਨਹੀਂ ਕੀਤਾ ਪਾਕਿਸਤਾਨ ਵਾਲਿਆਂ ਨੇ, ਪਰ ਇੱਦਾਂ ਵਾ ਵੀ ਜਿਹੜੀ ਚੀਜ਼ ਨੂੰ ਅਸੀਂ ਤੁਹਾਨੂੰ ਬਿਆਨ ਕਰਨਾ ਚਾਹੁੰਦੇ ਹਾਂ ਵੀ ਵੇਖੋ ਵਪਾਰ ਲਾਈਨ ਬੰਦ ਹੋਣੀ ਚਾਹੀਦੀ ਆ।
ਹੂੰ
ਚਲੋ ਜੇ ਮੰਨ ਲਓ ਉਹਨਾਂ ਕਰਨੀ ਤਾਂ ਕਰਤੀ, ਚਾਹੀਦੀ ਤਾਂ ਨਹੀਂ ਆ, ਪਰ ਜਿਹੜੀ ਸਰਮਣੀ ਆ, ਸਰਮਣੀ ਹੁੰਦੀ ਆ, ਠੀਕ ਆ, ਚੱਲਦੀ ਆ, ਉਹ ਚੱਲਦੀ ਆ, ਪਰ ਚੱਕਰ ਇਹ ਬਣ ਗਿਆ ਵਾ ਵੀ ਲੋਕ ਡਰ ਗਏ ਨੇ, ਲੋਕ ਡਰ ਗਏ ਨੇ
ਹੂੰ ਉਹ ਚੱਲਦੀ ਹੈ। ਹੂੰ ਲੋਕ ਡਰ ਗਏ ਫਿਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜੀ ਡਰ ਦੇ ਕਾਰਨ ਕਾਰੋਬਾਰ 'ਚ ਕਮੀ ਆਈ ਹੈ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ। ਕਿ ਜਾ ਕਿ ਜਾ ਵੇਖੋ ਕਿ ਜਾ ਲੋਕ ਆਉਂਦੇ ਜਾਂਦੇ ਸੀ, ਲਾਗੇ ਸਾਡੇ ਕੋਈ ਢਾਬੇ ਆ, ਸਾਡਾ ਕਾਰੋਬਾਰ ਆ, ਜਾਂ ਕੋਈ ਜਿੱਦਾਂ ਛੋਟੇ ਤੋਂ ਛੋਟਾ ਵਪਾਰੀ ਵੀ ਰੋਟੀ ਖਾਂਦਾ ਸੀ, ਆਪਣਾ ਕੰਮ ਮਾੜਾ ਮੋਟਾ ਕਰਕੇ ਗੁਜ਼ਾਰਾ ਕਰਦਾ ਸੀ।
ਤੁਹਾਡੇ ਸਾਹਮਣੇ। ਹੂੰ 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 ਹੂੰ
ਹੁਣ ਉਹ ਚੀਜ਼ 'ਚ ਕਮੀ ਨਜ਼ਰ ਆਉਣੀ ਦੀ ਤੁਹਾਨੂੰ ਨਜ਼ਰ ਆਉਂਦਾ ਵੀ ਸੁਨਸਾਨ ਬਿਲਕੁਲ ਖਾਲੀ ਪਿਆ ਹੋਇਆ ਬਾਰਡਰ।
ਹੂੰ
ਤੇ ਚੱਕਰ ਇਹ ਗੱਲ ਦਾ ਵੀ ਸਰਮਣੀ ਹੁੰਦੀ ਆ, ਇਹੋ ਜਿਹਾ ਕੋਈ ਗੱਲ ਨਹੀਂ ਆ।
ਹੂੰ
ਚਲੋ ਠੀਕ ਆ ਵੀ ਆਪਣਾ ਗੇਟ ਨਹੀਂ ਖੋਲ੍ਹਦੇ ਜਾਂ ਇੱਕ ਦੂਜੇ ਨੂੰ ਹੱਥ ਨਹੀਂ ਮਿਲਾਉਂਦੇ, ਆਪਾਂ ਆਪਣੇ ਦੇਸ਼ ਦੇ ਵਿੱਚ ਆਪਣੀ ਸਰਮਣੀ ਤੇ ਕਰਦੇ ਹੀ ਆ,
ਗੇਟ ਨਹੀਂ ਖੁੱਲ੍ਹਦੇ। ਹੂੰ ਆਪਣੇ ਦੇਸ਼ ਦੇ ਆਪਣੇ ਆਪਣੇ ਜਵਾਨਾਂ ਨੂੰ ਤਾਂ ਆਪਾਂ ਵੇਖ ਸਕਦੇ ਹਾਂ।
ਵੇਖ ਸਕਦੇ ਆ ਨਾ, ਵੇਖ ਸਕਦੇ, ਉਹ ਆਪਣਾ ਹੱਕ ਵੀ ਬਣਦਾ।
ਹੂੰ
ਸਾਡਾ ਜਿਹੜਾ ਬਾਰਡਰ ਜਿੰਨੀ ਕੁ ਸਰਮਣੀ ਸਾਡੀ ਇਹ ਚਾਲੂ ਹੋਵੇ, ਚੱਲਦੀ ਰਹੇ, ਲੋਕ ਆਉਣ ਘੁੰਮਣ ਫਿਰਨ, ਕੋਈ ਗੱਲ ਨਹੀਂ, ਇਹੋ ਜਿਹਾ ਡਰ ਕੋਈ ਨਹੀਂ ਗਾ, ਕਿਉਂਕਿ ਸਾਡਾ ਜਨਮ ਇੱਥੋਂ ਦਾ ਹੀ ਆ, ਅਸੀਂ ਜਿੱਥੇ ਰਹਿਣ ਦੇ ਸਾਨੂੰ ਪਤਾ ਵੀ ਕਿੱਦਾਂ ਦਾ ਕਾਰੋਬਾਰ ਆ, ਕੋਈ ਡਰ ਨਹੀਂ, ਕੋਈ ਖਤਰਾ ਨਹੀਂ।
ਹੂੰ ਹੂੰ ਹੂੰ
ਲੋਕ ਵਿਚਾਰੇ ਬੈਠੇ ਦੂਰ ਡਰੀ ਜਾਂਦੇ ਆ, ਕਿਉਂਕਿ ਕੁਛ ਨਾ ਕੁਛ ਚੈਨਲ ਵਾਲੇ ਵੀ ਬੋਲੀ ਜਾਂਦੇ ਆ। ਕਈ ਘਰ ਇਹੋ ਵੀਰ ਜੀ ਕਿੰਨੇ ਦੱਸਾਂ ਤੁਹਾਨੂੰ ਮੈਂ, ਘੱਟੋ ਘੱਟ ਚੌਦਾਂ ਸੌ ਤੇਤੀ ਤੇ ਕੁੱਲੂ ਕੁੱਲੀ ਕੰਮ ਕਰਦੇ ਆ, ਠੀਕ ਆ, ਅੰਦਰ।
ਕਿੰਨੇ ਕੁ ਲੋਕ ਕੰਮ ਕਰਦੇ ਇੱਥੇ? ਹੂੰ
ਉਹ ਤੋਂ ਬਾਅਦ ਆ ਜਿਹੜੇ ਬਾਹਰ ਕੰਮ ਕਰਦੇ ਆ, ਇਹ ਤਾਂ ਤੁਸੀਂ ਛੱਡ ਹੀ ਦਿਓ ਵੀ ਕਿੰਨੇ ਹੋਣਗੇ। ਹਰ ਘਰ ਦੇ ਵਿੱਚੋਂ ਇੱਕ ਇੱਕ ਦੋ ਦੋ ਮੈਂਬਰ ਆਣ ਕੇ ਆਪਣਾ ਰੁਜ਼ਗਾਰ ਚਲਾਉਂਦੇ ਆ ਤੇ ਆਪਣਾ ਚੁੱਲ੍ਹਾ ਚੱਲਦਾ ਰਹਿੰਦਾ।
ਹੂੰ ਇਹ ਪਹਿਲਗਾਮ ਘਟਨਾ ਤੋਂ ਪਹਿਲਾਂ ਕਿੰਨਾ ਕੁ ਲੋਕ ਇੱਥੇ ਆਉਂਦਾ ਸੀ?
ਮੈਂ ਨਾ ਅਣਗਿਣਤੀ ਹੁੰਦੇ ਸੀ ਵੀ ਜੈਸਾ ਹੁਣ ਜੈਸਾ ਵੀ ਕੋਈ ਕੋਈ ਜਿੱਦਾਂ ਮਤਲਬ ਕੋਈ ਨਾ ਕੋਈ ਸਮਾਂ ਚੱਲਦਾ ਰਹਿੰਦਾ ਸੀ ਵੀ ਕੋਈ ਜਿੱਦਾਂ ਸ਼ਨੀਵਾਰ ਐਤਵਾਰ, ਕੱਲ੍ਹ ਸ਼ਨੀਵਾਰ ਲੰਘ ਗਿਆ ਅਤੇ ਅੱਜ ਐਤਵਾਰ ਲੰਘ ਗਿਆ, ਐਤਵਾਰ ਠੰਡਾ ਹੁੰਦਾ ਨਹੀਂ ਤੇ ਐਤਵਾਰ ਆਉਂਦੀ ਹੈ ਪਬਲਿਕ, ਵੇਖਦੀ ਹੈ, ਘੁੰਮਦੀ ਹੈ, ਇੰਜੋਏ ਕਰਦੀ ਹੈ, ਤੇ ਉਹ ਸਭ ਕੁਝ ਬੰਦ ਹੋ ਗਿਆ।
ਹੂੰ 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 ਕਿਵੇਂ ਦੇਖ ਰਹੇ ਹੋ ਇਹ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਅਵਤਾਰ ਸਿੰਘ ਕੱਲੇਵਾਲ। ਕਿਉਂਕਿ ਹੁਣ ਵੇਖਿਆ ਬਾਰਡਰ ਤੇ ਸੁੰਨਸਾਨ ਪਈ ਹੋਈ ਆ, ਚੌਦਾਂ ਸੌ ਕੁੱਲੀ ਆ ਤੇ ਉਹਨਾਂ ਦੇ ਨਾਲ ਕਿੰਨੇ ਜੀ ਜੁੜੇ ਹੋਣਗੇ?
ਹੂੰ
ਸਾਡਾ ਬਾਰਡਰ ਸੁੰਜਾ ਪਿਆ ਵਾ, ਇੱਥੇ ਕਿੰਨੇ ਘਰ ਜਿਹੜੇ ਆ ਬੇਘਰ ਹੋਣ ਵਾਲੀ ਗੱਲ ਆ।
ਹੂੰ
ਦੂਜੇ ਛੋਟੇ ਮੋਟੇ ਦੁਕਾਨਦਾਰ ਜਿਹੜੇ ਆ, ਉਹਨਾਂ ਨੂੰ ਇੱਕ ਆਸ ਸੀ ਇੱਥੇ ਵੀ ਅਸੀਂ ਆਪਣਾ ਰੇਹੜੀ ਲਾ ਕੇ ਆਪਣਾ ਕੋਈ ਬਰਗਰ, ਕੁਲਚਾ, ਕੋਈ ਵੀ ਟੋਪੀਆਂ ਵਗੈਰਾ, ਝੰਡੇ ਵਾਲੇ ਜੋ ਵੀ ਕੰਮ ਕਰਦਾ ਵਾ, ਵੇਖੋ ਘਰਾਂ ਦੇ ਬੇਘਰ ਹੋਏ ਆ, ਬਾਰਡਰ ਸੁੰਝਾ ਸੁੰਝਾ ਪਿਆ ਵਾ। ਇਸ ਗੱਲ ਦਾ ਸਾਨੂੰ ਦੁੱਖ ਆ, ਕਿਉਂਕਿ ਅਸੀਂ ਬਾਰਡਰ ਤੇ ਰਹਿਣ ਵਾਲੇ ਆ, ਸਾਨੂੰ ਇੱਥੋਂ ਦਾ ਸਹਾਰਾ ਵਾ। ਅਸੀਂ ਆਪਣੀ ਰੋਟੀ ਕਮਾਵਾਂਗੇ ਤੇ ਆਪਣੇ ਬੱਚੇ ਪਾਲਾਂਗੇ, ਕਿਉਂਕਿ ਵਪਾਰ ਵੀ ਜਿਹੜਾ ਵਾ ਉਹ ਵੀ ਚੱਲਣਾ ਚਾਹੀਦਾ ਵਾ, ਉਹ ਵੀ ਸਾਡੇ ਭਰਾ ਵਾ, ਹਜ਼ਾਰਾਂ ਹੀ ਡਰਾਈਵਰ ਦੇ ਹਜ਼ਾਰਾਂ ਹੀ ਕੁੱਲੀ ਭਰਾ ਵਾ, ਕਿਉਂਕਿ ਆਪਣੇ ਦੇਸ਼ ਦਾ ਵਪਾਰ ਜਿਹੜਾ ਬੰਦ ਕਰਨ ਦੇ ਬਾਵਜੂਦ ਕਿੰਨਾ ਸਾਨੂੰ ਘਾਟਾ ਵਾ। ਹਾਂਜੀ,
ਪਹਿਲਾਂ ਤੁਹਾਨੂੰ ਪਤਾ ਚੰਦ ਕੁ ਦਿਨ ਪਹਿਲਾਂ ਇੱਕ ਗੱਲ ਪਾਤੀ ਵੀ ਬੀਐਸਐਫ ਵੱਲੋਂ ਆਰਡਰ ਹੋ ਗਿਆ ਵੀ ਜਿਹੜੇ ਗੇ- ਗੇਟ ਹੈ ਨਾ, ਉਹ ਬੰਦ ਕੀਤੇ ਜਾਣਗੇ।
ਹਾਂ, ਉਹ ਤਾਂ ਡੀਸੀ ਸਾਹਿਬ ਨੇ ਵੀ ਕਹਿਤਾ ਵੀ ਉਹ ਇਦਾਂ ਦੇ ਕੋਈ announcement ਨਹੀਂ।
ਹਾਂ, ਬੰਦ ਕੀਤੇ ਜਾਣਗੇ, ਕਿਸਾਨ ਆਪਣੀ ਜਿਹੜੀ ਫਸਲ ਹੈ ਪਹਿਲਾਂ ਸਾਂਭ ਲਓ। ਵੀਰ ਜੀ ਵੇਖੋ, ਇਹ ਸਾਰੀਆਂ ਫੇਕ ਜਿਹੜੀਆਂ ਵੀਡੀਓ ਨਾ ਪਾਉਣ, ਜੋ ਜੋ ਬਣਦੀ ਉਹ ਬਣਾਉਣ, ਪਰ ਫੇਕ ਵੀਡੀਓ ਕੋਈ ਨਾ ਪਾਵੇ। ਫੇਕ ਜਿਹੜੀ ਫੇਕ ਚੀਜ਼ ਹੈ ਨਾ, ਉਹ ਨੁਕਸਾਨ ਕਰਦੀ ਆ, ਉਹ ਦਹਿਸ਼ਤ ਪੈਦਾ ਕਰਦੀ ਆ। ਕਈ ਬੰਦਿਆਂ ਨੂੰ ਇੰਨਾ ਪਤਾ ਹੀ ਨਹੀਂ ਵੀ ਉਹ ਉਹਦੇ ਨਾਲ ਕਿੰਨਾ ਨੁਕਸਾਨ ਹੋਣਾ ਹੈ। ਤੇ ਮੇਰਾ ਵੀਰ ਬਣ ਕੇ ਇੱਕ ਬੇਨਤੀ ਆ ਵੀ ਖਾਸ ਕਰਕੇ ਸਰਕਾਰ ਮੋਦੀ ਸਾਹਿਬ ਗਾੜੀ ਇੱਕ ਅਪੀਲ ਆ ਵੀ ਸਾਡੇ ਵੱਲ, ਸਾਡੇ ਪੰਜਾਬ ਦੇ ਬਿਲਕੁਲ ਪਿਛੋਕੜ ਤੇ ਬੈਠੇ ਹੋਏ ਅਸੀਂ, ਸਾਡੇ ਵੱਲ ਧਿਆਨ ਦਿੱਤਾ ਜਾਵੇ ਵੀ Attari ਬਾਰਡਰ ਤੇ ਕੀ ਆ। ਸਾਨੂੰ ਬਹੁਤ ਜ਼ਿਆਦਾ ਪਿੱਛੇ ਸੁੱਟਤਾ ਵਾ, ਤੇ ਜਿਹੜੇ ਹਿਸਾਬ ਨਾਲ ਸਾਨੂੰ ਪਿੱਛੇ ਸੁੱਟਤਾ ਸਾਡੇ ਤੋਂ ਜਿਹੜੇ ਹਿਸਾਬ ਨਾਲ ਸਭ ਤੋਂ ਜਾਂ ਸਾਨੂੰ ਸਾਨੂੰ ਪਿੱਛੇ ਸੁੱਟਣ ਨਾਲ ਕੀ ਹੋਇਆ ਵਾ ਵੀ ਸਾਨੂੰ ਪਿੱਛੇ ਸੁੱਟਤਾ ਬਿਲਕੁਲ, ਸਾਡੇ ਪੰਜਾਬ ਦੇ ਵਿੱਚ ਸਾਡਾ ਯਾਨੀ ਕਿ ਜਿਹੜਾ Attari ਬਾਰਡਰ ਬਿਲਕੁਲ ਜ਼ੀਰੋ ਕਰਤਾ।
ਇੱਕ ਵਾਰੀ ਕੈਮਰਾ ਘੁਮਾਓ ਇਹਨੂੰ ਸਾਰਾ ਇੱਧਰ ਨੂੰ, ਕੈਮਰਾ ਘੁਮਾਓ ਭਾਜੀ, ਸਾਰਾ ਬਾਰਡਰ ਸੁੰਜਾ ਪਿਆ ਵਾ। ਹਾਂਜੀ।
ਦੋਵਾਂ ਤਿੰਨਾਂ ਗੱਲਾਂ ਨੇ ਸਾਡਾ Attari ਬਾਰਡਰ ਜ਼ੀਰੋ ਕਰਤਾ।